ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀਆਂ ਵਾਸਤੇ ਤੇ ਸਿੱਖਾਂ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ। ਅੱਜ ਪਹਿਲੀ ਵਾਰੀ ਯੂਕੇ ਦੇ ਵਿੱਚ ਪੰਜਾਬੀਆਂ ਨੇ ਇੱਕ ਇਕੱਠੇ ਹੋ ਕੇ ਕਲੱਬ ਖਰੀਦਿਆ, ਫੁੱਟਬਾਲ ਦਾ ਕਲੱਬ, ਜਿਹਦੇ ਵਿੱਚ ਪੰਜਾਬੀਆਂ ਦਾ ਨਾਂ ਰੌਸ਼ਨ ਹੋ ਰਿਹਾ ਆ। ਪੰਜਾਬੀ ਸੱਭਿਆਚਾਰ, ਪੰਜਾਬੀ ਮਾਂ ਬੋਲੀ, ਇਹਨੂੰ ਮੁੱਖ ਰੱਖ ਕੇ, ਸਿੱਖ ਕੌਮ ਨੂੰ ਮੁੱਖ ਰੱਖ ਕੇ ਅਸੀਂ ਇਹ ਕਲੱਬ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ। ਇਹਦੇ ਵਿੱਚ ਜਿਨ੍ਹਾਂ ਨੇ ਵੀ ਸਾਡੇ ਨਾਲ ਹਿੱਸਾ ਪਾਇਆ ਤੇ ਅੱਗੇ ਤੋਂ ਵੀ ਪਾਓਗੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਆਹ ਜਿਹੜਾ ਇੱਕ ਪਹਿਲੀ ਵਾਰੀ ਹੋਇਆ ਯੂਕੇ ਦੇ ਵਿੱਚ ਕਿ ਇਕੱਠੇ ਹੋ ਕੇ ਇੱਕ ਕਲੱਬ ਖਰੀਦਿਆ ਜਾ ਰਿਹਾ ਹੈ ਫੁੱਟਬਾਲ ਦਾ। ਹੁਣ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਜਾਣੇ ਇਹ ਕਲੱਬ ਦੇ ਪਿੱਛੇ ਲੱਗੋ ਤੇ ਸਾਡੀ ਸਪੋਰਟ ਕਰੋ। ਦੇਖੋ, ਇਹ ਇੱਕ ਮਾਧਿਅਮ ਬਣ ਗਿਆ ਜਿਹਦੇ ਵਿੱਚ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਲੋਕ ਫੁੱਟਬਾਲ ਦੇਖਦੇ ਆ। ਕਈ ਲੋਕਾਂ ਵਾਸਤੇ ਜਿਹੜਾ ਫੁੱਟਬਾਲ ਹੈ ਉਹ ਧਰਮ ਆ। ਤੇ ਇੱਥੇ ਦੇ ਜਿਹੜੇ ਲੋਕ ਆ, ਕਈ ਲੋਕਾਂ ਨੂੰ ਕਦੀ ਪੰਜਾਬੀ ਜਾਂ ਸਿੱਖ ਕਦੀ ਉਹਨਾਂ ਨੇ ਸੁਣੇ ਨਹੀਂ ਹੋਊਗੇ। ਉਹਦੇ ਵਿੱਚ ਉਸ ਰਾਹੀਂ ਆਪਣੀ ਸਿੱਖੀ ਬਾਰੇ ਗੱਲ ਉਹਨਾਂ ਨੂੰ ਸਮਝਾਉਣੀ ਕਿ ਸਾਡਾ ਜਿਹੜਾ ਫਿਲਾਸਫਾ ਕੀ ਆ, ਸਰਬੱਤ ਦੇ ਭਲੇ ਵਾਸਤੇ, ਮਨੁੱਖਤਾ ਵਾਸਤੇ। ਇੱਕ ਤੁਸੀਂ ਤਰੀਕਾ, ਇੱਕ ਤੁਸੀਂ ਕਹਿ ਸਕਦੇ ਤੁਹਾਨੂੰ ਮਹਾਰਾਜ ਨੇ ਇੱਕ ਮੌਕਾ ਦਿੱਤਾ ਹੋਇਆ ਹੈ ਲੋਕਾਂ ਤੱਕ ਗੱਲ ਕਰਨ ਦਾ। ਪਰ ਇਹ ਇਕੱਲਾ ਪੰਜਾਬ ਵਾਰੀਅਰਸ ਦਾ ਕਲੱਬ ਨਹੀਂ, ਇਹ ਤੁਸੀਂ ਇਹ ਨਾ ਸਮਝੋ ਕਿ ਇਕੱਲੇ ਇੱਕ ਆਹ ਇਹਨਾਂ ਜਾਣੇ ਨੇ ਲਿਆ, ਇਹ ਪੂਰੀ ਕੌਮ ਦਾ ਆ, ਇਹ ਪੂਰੇ ਜਿੰਨੇ ਦੁਨੀਆ ਭਰ ਪੰਜਾਬੀਆਂ ਦਾ ਆ। ਤੁਸੀਂ ਆਪਣਾ ਹੀ ਕਲੱਬ ਇਹ ਸਮਝਣਾ ਤੇ ਜਿੱਥੇ ਵੀ ਤੁਹਾਨੂੰ ਕਿਤੇ ਲੋੜ ਲੱਗੀ ਜਾਂ ਤੁਸੀਂ ਸੋਚ ਸਕਦੇ ਹੋ ਤੁਸੀਂ ਇਹਨੂੰ ਕਿੱਦਾਂ ਅੱਗੇ ਲਿਜਾ ਸਕਦਾ, ਤੁਸੀਂ ਆਪਣਾ ਹੀ ਕਲੱਬ ਸਮਝ ਕੇ ਸਾਡੇ ਨਾਲ ਹਿੱਸਾ ਵਧਾਉਣਾ। Firstly and foremost, a huge congratulations to you, Ashveer Singh, for this new role that you've taken on at Morecambe FC. What does this mean for you? What does it mean for the Punjabi community? And what does it mean for Morecambe?
Thank you, Baji. I think firstly it's a great opportunity and I'm really privileged to be sitting here as the manager of Morecambe Football Club. But ultimately my role is to make sure the team delivers on the pitch. So in the next few days, weeks and months, we need to make sure that we put the processes, systems, working practices in place where we can maximise the chance for success for the team on the pitch.
So, Paji, you're recognised amongst many young Sikh, Punjabi, South Asian community. The young men look up to you. What is it that you think to bring to this club for them, young Punjabi Sikh men?
I think it's important that they recognise the work ethic and the commitment and effort you have to put in to be successful in professional football. I think if they can see that in the way I work, in the way we do things, then I think that's something that can really positively influence people. But nothing comes without working hard, and I think that's the most important thing.
ਹਾਂਜੀ ਭਾਜੀ, ਬਹੁਤ ਖੁਸ਼ੀ ਦੀ ਗੱਲ ਆ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ, ਦੁਨੀਆ ਭਰ ਕਿ ਪਹਿਲੀ ਵਾਰੀ ਪੰਜਾਬੀ ਤੇ ਸਿੱਖ ਆਏ ਆ ਤੇ ਇੱਕ ਕਲੱਬ ਦੀ ਉਹਨਾਂ ਨੂੰ ਓਨਰਸ਼ਿਪ ਮਿਲੀ ਆ। ਤੇ ਇਹ ਤੋਂ ਜ਼ਿਆਦਾ ਵੀ ਇੱਕ ਖੁਸ਼ੀ ਦੀ ਗੱਲ ਆ ਕਿ ਇੱਕ ਮੈਨੇਜਰ ਆਇਆ, ਉਹ ਵੀ ਸਿੱਖ ਤੇ ਪੰਜਾਬੀ। ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਦੁਨੀਆ ਭਰ ਪੰਜਾਬੀ ਕਮਿਊਨਿਟੀ, ਸਿੱਖ ਕਮਿਊਨਿਟੀ ਦੇਖਦੀ ਆ, ਉਹਨਾਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਤੁਸੀਂ ਕੀ ਲਿਆਓਗੇ ਇਸ ਕਲੱਬ ਲਈ?
ਸੁਨੇਹਾ ਇਹੀ ਹੈ ਕਿ ਆਪਾਂ ਨੂੰ ਹੁਣ ਸਾਰਿਆਂ ਨੂੰ ਕਲੈਕਟਿਵਲੀ ਵਰਕ ਹਾਰਡ ਕਰਨਾ ਪੈਣਾ।
ਕਰਕੇ ਇੰਗਲਿਸ਼ ਫੁੱਟਬਾਲ ਲਈ ਇਹ ਬਹੁਤ ਨਵੀਂ ਚੀਜ਼ ਹੈ ਕਿ ਸਿੱਖ ਜਾਂ ਪੰਜਾਬੀ ਓਨਰਸ਼ਿਪ ਜਾਂ ਮੈਨੇਜਰ। ਮੈਨੂੰ ਪਤਾ ਕਿ ਇੱਥੇ ਤੱਕ ਪਹੁੰਚਣ ਲਈ 15-16 ਸਾਲ ਬਹੁਤ ਜ਼ਿਆਦਾ ਹਾਰਡ ਵਰਕ ਕਰਨੀ ਪਈ। ਹੁਣ ਅਗਲੇ ਵੀ 15-16 ਸਾਲ ਬਹੁਤ ਵਧੀਆ ਚੱਲੂਗੇ ਜੇ ਆਪਾਂ ਉਸ ਤਰੀਕੇ ਨਾਲ ਕੰਮ ਕੀਤਾ।
ਭਾਜੀ, ਜਿਹੜੇ ਪੰਜਾਬੀ ਸਮਝਦੇ ਆ ਕਿ ਫੁੱਟਬਾਲ ਦੇ ਵਿੱਚ ਹੁਣ ਅਸੀਂ ਪੰਜਾਬੀ ਆ ਗਏ, ਸਿੱਖ ਆ ਗਏ, ਕਲੱਬ ਦੇ ਵਿੱਚ ਆ ਗਏ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹਦੇ ਉਹਨਾਂ ਨੂੰ ਮਹਿਸੂਸ ਹੋਵੇ ਕਿ ਕਲੱਬ ਉਹਨਾਂ ਦਾ ਹੀ ਆ, ਕਿ ਉਹ ਇੱਥੇ ਆਉਣ ਤੇ ਸਾਨੂੰ ਸਪੋਰਟ ਕਰਨ?
ਹੁਣ ਭਾਜੀ, ਮੈਨੂੰ ਇਹੀ ਹੈ ਕਿ ਜਿਹੜੇ ਸਾਡੇ ਪੰਜਾਬੀ ਲਿਸਨਰ ਜਾਂ ਵਿਊਅਰ ਹੈ, ਉਹਨਾਂ ਨੂੰ ਇਹ ਇੱਕ ਸਾਡੀ ਰਿਕੁਐਸਟ ਹੈ ਕਿ ਤੁਸੀਂ ਮੈਚ ਦੇਖਣ ਆਓ। ਜਿੰਨੇ ਵੀ ਵੱਧ ਤੋਂ ਵੱਧ ਮੈਚ ਦੇਖਣ ਆ ਸਕਦੇ ਤੁਸੀਂ ਆਓ। 46 ਲੀਗ ਮੈਚ ਆ, ਅੱਧੇ ਅਵੇ ਹੁੰਦੇ, ਅੱਧੇ ਹੋਮ ਹੁੰਦੇ। ਜੇ ਤੁਸੀਂ ਸਟੇਡੀਅਮ ਚ ਆ ਕੇ ਇੱਥੇ ਨਹੀਂ ਪਹੁੰਚ ਸਕਦੇ, ਫਿਰ ਮੈਂ ਸ਼ੋਰ ਹਾਂ ਕਿ ਤੁਹਾਡੇ ਹੋਮ ਸਿਟੀਆਂ ਲਾਗੇ ਵੀ ਮੈਚ ਹੋਊਗੇ, ਕਰਕੇ ਸਾਡੇ ਸਾਰੇ ਮੈਚ ਹਰ ਇੰਗਲੈਂਡ ਦੇ ਹਰ ਹਰ ਕੋਨੇ ਵਿੱਚ ਹੋਣੇ। ਫਿਰ ਸਾਨੂੰ ਇਹੀ ਇੱਕ ਰਿਕੁਐਸਟ ਹੈ ਕਿ ਤੁਸੀਂ ਸਾਡੀ ਪੂਰੀ ਸਪੋਰਟ ਕਰੋ, ਤਾਂ ਜਿੰਨੇ ਮੈਚਾਂ ਤੇ ਆ ਸਕਦੇ ਤੁਸੀਂ ਆਓ।
ਧੰਨਵਾਦ ਜੀ ਤੁਹਾਡਾ।